ਨਾਸ਼ਪਤੀ ਨੂੰ ਜਿਹੜੇ ਫੁੱਲ ਪੈਣੇ ਹੁਣ ਸ਼ੁਰੂ ਹੋ ਗਏ ਆ ਤੇ ਫੁੱਲਾਂ ਤੇ ਜਿਹੜਾ ਫਲ ਦੇ ਵਿੱਚ ਤਬਦੀਲ ਹੋਣ ਦੇ ਵਿੱਚ ਜਿਹੜਾ ਕਾਫੀ ਸਮਾਂ ਜਿਹੜਾ ਨਾਸ਼ਪਤੀ ਦੇ ਵਿੱਚ ਲੱਗਦਾ ਜੀ। ਤੇ ਜ਼ਿਆਦਾ ਜੇ ਤੁਹਾਨੂੰ ਲੱਗੇ ਵੀ ਜਿਹੜਾ ਫਰੂਟਿੰਗ ਆ ਰਹੀ ਹੈ ਤੁਹਾਡੇ ਬੂਟੇ, ਤਾਂ ਜਿਹੜਾ ਤੁਸੀਂ ਇਹਨੂੰ ਥਿਨਿੰਗ ਜ਼ਰੂਰ ਕਰਨੀ ਹੁੰਦੀ ਹੈ। ਥਿਨਿੰਗ ਤੋਂ ਭਾਵ ਕਿ ਜਿਹੜਾ ਜ਼ਿਆਦਾ ਫਲ ਹੁੰਦਾ ਗਾ ਉਹ ਚੰਗੀ ਕੁਆਲਿਟੀ ਦਾ ਨਹੀਂ ਬਣਦਾ, ਪੱਕਦਾ ਚੰਗੀ ਤਰ੍ਹਾਂ ਨਹੀਂ, ਇਸ ਕਰਕੇ ਜਿਹੜਾ ਤੁਸੀਂ ਇਹਨੂੰ ਵਿਰਲਾ ਜ਼ਰੂਰ ਕਰਨਾ ਹੁੰਦਾ ਗਾ। ਤੇ ਉਹ ਵਿਰਲਾ ਤੁਸੀਂ ਹੱਥ ਦੀ ਮਦਦ ਦੇ ਨਾਲ ਕਰ ਸਕਦੇ ਹੋਗੇ। ਵੈਸੇ ਤਾਂ ਜਿਹੜਾ ਕੈਮੀਕਲ ਵੀ ਉਹਦੇ ਵਿੱਚ ਵਰਤੇ ਜਾਂਦੇ ਹੈਗੇ, ਜਿਹੜਾ 2,4-D ਆਪਣਾ ਹੁੰਦਾ ਹੈਗਾ, ਜਿਹਦੇ ਨਾਲ ਆਪਾਂ ਯਾਨੀ ਕਿ ਨਦੀਨਾਂ ਦੀ ਰੋਕਥਾਮ ਕਰਦੇ ਹੈਗੇ, ਉਹਦੀ ਮਾਤਰਾ ਸੀਮਤ ਜਿਹੜੇ ਪਾ ਕੇ ਉਹਦੇ ਨਾਲ ਵੀ ਫਲ ਨੂੰ ਝਾੜਿਆ ਜਾਂਦਾ। ਪਰ ਆਪਾਂ ਉਸ ਤਰ੍ਹਾਂ ਦਾ ਕੋਈ ਵੀ ਜਿਹੜਾ ਤੁਹਾਨੂੰ ਨੁਕਤਾ ਨਹੀਂ ਤੁਹਾਡੇ ਨਾਲ ਸਾਂਝਾ ਕਰਦੇ। ਆਪਾਂ ਸਿਰਫ ਤੇ ਸਿਰਫ ਜਿਹੜਾ ਕੁਦਰਤੀ ਤਰੀਕੇ ਨਾਲ ਜਾਂ ਆਪਾਂ ਬਿਨਾਂ ਰਸਾਇਣਾਂ ਦੀ ਵਰਤੋਂ ਤੋਂ ਕਿਸ ਤਰ੍ਹਾਂ ਜਿਹੜੀਆਂ ਚੀਜ਼ਾਂ ਦਾ ਹੱਲ ਕਰ ਸਕਦੇ ਹਾਂ, ਉਸ ਚੀਜ਼ 'ਤੇ ਕੰਮ ਕਰ ਰਹੇ ਹੈਗੇ। ਉਸ ਦੇ ਚੱਲਦਿਆਂ ਜਿਹੜਾ ਆਪਾਂ ਤੁਹਾਨੂੰ ਹੱਥ ਨਾਲ ਫਲ ਝਾੜਨ ਦੀ ਰਾਏ ਦਿੰਦੇ ਹਾਂ। ਬਾਕੀ ਬਾਗਾਂ ਦੇ ਵਿੱਚ ਇਹ ਸੰਭਵ ਨਹੀਂ ਹੈਗਾ ਗਾ, ਉਹ ਵੱਖਰਾ ਵਿਸ਼ਾ ਹੈਗਾ। ਆਪਾਂ ਸਿਰਫ ਤੇ ਸਿਰਫ ਜਿਹੜਾ ਕਿਚਨ ਗਾਰਡਨਿੰਗ ਸੰਬੰਧੀ, ਜਿਹੜਾ ਕਿਚਨ ਤੁਹਾਡੇ ਜਿਹੜੇ ਘਰੇਲੂ ਬਗੀਚੀ ਦੇ ਵਿੱਚ ਜਿਹੜੇ ਤੁਸੀਂ ਫਲਾਂ ਵਾਲੇ ਬੂਟੇ ਲਾਏ ਆ, ਉਹਨਾਂ ਸੰਬੰਧੀ ਜਿਹੜੀਆਂ ਤੁਹਾਨੂੰ ਜਿਹੜੇ ਆਪਣੇ ਤਜਰਬੇ ਆ ਉਹ ਸਾਂਝੇ ਕਰਦੇ ਆ। ਧੰਨਵਾਦ ਜੀ।